ਜਦੋਂ ਸ੍ਰੀ Guru Hargobind Sahib Ji ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾ ਰਹੇ ਸੀ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਸ਼ਰਧਾਲੂ ਸਿੱਖ ਮਿਲਿਆ, ਜਿਸ ਨੂੰ ਚਮੜੀ ਦਾ ਬਹੁਤ ਬੁਰਾ ਰੋਗ ਸੀ। ਤੇ ਫਿਰ ਕਿਵੇਂ ਗੁਰੂ ਜੀ ਨੇ ਉਸ ਸ਼ਰਧਾਲੂ ਸਿੱਖ ਦਾ ਚਮੜੀ ਦਾ ਰੋਗ ਦੂਰ ਕੀਤਾ ਤੇ ਉਸ ਸ਼ਰਧਾਲੂ ਦਾ ਕੀ ਨਾਂ ਸੀ, ਅੱਜ ਇਹ ਅਸਥਾਨ ਕਿੱਥੇ ਹੈ, ਜਾਣਾਂਗੇ ਅੱਜ ਦੀ ਇਸ ਇਤਿਹਾਸਕ ਜਾਣਕਾਰੀ ਵਿੱਚ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ Made Punjab ਵਿੱਚ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਵੀ ਨਹੀਂ ਕੀਤਾ ਤਾਂ ਸਾਡੀ ਬੇਨਤੀ ਹੈ ਕਿ ਤੁਸੀਂ ਸਾਡੇ ਚੈਨਲ Made Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਨਾ ਨਾ ਭੁੱਲਣਾ, ਜਿਸ ਨਾਲ ਤੁਹਾਨੂੰ ਸਾਡੀਆਂ ਅਗਲੀਆਂ ਵੀਡੀਓ ਸਭ ਤੋਂ ਪਹਿਲਾਂ ਮਿਲ ਜਾਇਆ ਕਰਨਗੀਆਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਵੀ ਨਾ ਭੁੱਲਣਾ, ਜਿਸ ਨਾਲ ਇਹ ਜਾਣਕਾਰੀ ਸਾਰੀ ਸਿੱਖ ਸੰਗਤ ਤੱਕ ਪਹੁੰਚ ਜਾਵੇਗੀ ਤੇ ਉਹ ਵੀ ਇਸ ਇਤਿਹਾਸਕ ਸਥਾਨ ਬਾਰੇ ਜਾਣ ਸਕਣਗੇ। ਜੇ ਇਹ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਸਤਿਨਾਮ ਵਾਹਿਗੁਰੂ ਜ਼ਰੂਰ ਲਿਖ ਦਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੀ ਬੇਨਤੀ ਹੈ ਕਿ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਸੋ ਚੱਲਦੇ ਹਾਂ ਵੀਡੀਓ ਵੱਲ। ਸ੍ਰੀ Guru Hargobind Sahib Ji ਦਿੱਲੀ ਨੂੰ ਜਾਂਦੇ ਸਮੇਂ 5 ਜੇਠ ਨੂੰ ਅੰਮ੍ਰਿਤਸਰ ਤੋਂ 100 ਘੋੜਸਵਾਰਾਂ ਸਮੇਤ ਕਰਹਾਲੀ ਵਿਖੇ ਪਹੁੰਚੇ। ਉੱਥੇ ਉਸ ਸਮੇਂ ਸਨਮੁਖ ਨਾਂ ਦਾ ਇੱਕ ਕੁਸ਼ਟ ਰੋਗੀ ਰਹਿੰਦਾ ਸੀ, ਜਿਸ ਦੇ ਸਰੀਰ ਉੱਪਰ ਮੱਖੀਆਂ ਭਿਣਕਦੀਆਂ ਰਹਿੰਦੀਆਂ ਸਨ। ਪਿੰਡ ਵਾਲੇ ਸੋਚਦੇ ਸੀ ਕਿ ਉਸ ਦਾ ਛੂਤ ਦਾ ਰੋਗ ਕਿਸੇ ਹੋਰ ਨੂੰ ਨਾ ਲੱਗ ਜਾਵੇ, ਇਸ ਲਈ ਉਸ ਨੂੰ ਪਿੰਡ ਤੋਂ ਬਾਹਰ ਇੱਕ ਝੌਂਪੜੀ ਵਿੱਚ ਰੱਖਿਆ ਹੋਇਆ ਸੀ, ਜਿੱਥੇ ਉਹ ਇਕੱਲਾ ਹੀ ਰਹਿੰਦਾ ਸੀ। ਹਰ ਮਨੁੱਖ ਉਸ ਦੇ ਮੱਥੇ ਲੱਗਣ ਨੂੰ ਵੀ ਮਾੜਾ ਸਮਝਦਾ ਸੀ। ਉਸ ਨੂੰ ਰੋਟੀ ਵੀ ਕਦੇ-ਕਦਾਈ ਮਿਲਦੀ, ਜੋ ਕਿ ਕੋਈ ਰੱਬ ਦਾ ਪਿਆਰਾ ਉਸ ਨੂੰ ਦੇ ਜਾਂਦਾ। ਉਹ ਝੌਂਪੜੀ ਵਿੱਚ ਬੈਠਾ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ ਤੇ ਕਦੇ-ਕਦੇ ਦੁਖੀ ਹੋ ਕੇ ਪ੍ਰਲਾਪ ਕਰਦਾ ਕਿ ਹੇ ਰੱਬਾ, ਮੇਰਾ ਇਹ ਕੁਸ਼ਟ ਰੋਗ ਕਦੋਂ ਠੀਕ ਹੋਵੇਗਾ? ਕਲਯੁਗ ਦੇ ਅਵਤਾਰ ਸ੍ਰੀ guru nanak ਦੇਵ ਜੀ ਦੀ ਜੋਤ, ਮੈਂ ਤੇਰੇ ਨਾਮ ਦਾ ਵਾਸਤਾ ਪਾਉਂਦਾ ਹਾਂ, ਤੂੰ ਸਮਰੱਥ ਹੈ ਤੇ ਪ੍ਰਤੱਖ ਹੈ। ਜਾਂ ਤਾਂ ਮੇਰੀ ਮੁਕਤੀ ਕਰ ਦਿਓ, ਨਹੀਂ ਤਾਂ ਮੇਰੇ ਸਰੀਰ ਦੇ ਇਸ ਭਿਆਨਕ ਰੋਗ ਨੂੰ ਖਤਮ ਕਰ ਦਿਓ। ਘਟ ਘਟ ਦੇ ਜਾਣਨਹਾਰ ਸ੍ਰੀ Guru Hargobind Sahib Ji ਉੱਥੇ ਉਸ ਕੋਲ ਪਹੁੰਚੇ ਤੇ ਆਵਾਜ਼ ਦਿੱਤੀ ਕਿ ਉੱਠ ਭਾਈ ਗੁਰਮੁਖਾ, ਤੇਰੀ ਬੇਨਤੀ ਗੁਰੂ ਘਰ ਵਿੱਚ ਪ੍ਰਵਾਨ ਹੋ ਗਈ ਹੈ। ਅਕਾਲ ਪੁਰਖ ਨੇ ਤੇਰੀ ਬੰਦ ਖੁਲਾਸੀ ਕਰ ਦਿੱਤੀ ਹੈ। ਤੇ ਗੁਰੂ ਜੀ ਨੇ ਛੱਪੜੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਉੱਠ ਇਸ ਛੱਪੜੀ ਵਿੱਚ ਗੋਤਾ ਲਾ, ਤੇਰੀ ਇਹ ਰੋਗੀ ਦੇਹ ਬਿਲਕੁਲ ਠੀਕ ਹੋ ਜਾਵੇਗੀ। ਉਹ ਗੁਰੂ ਜੀ ਦੀ ਇਹ ਆਵਾਜ਼ ਸੁਣ ਕੇ ਉੱਠ ਤਾਂ ਗਿਆ, ਪਰ ਮਨ ਵਿੱਚ ਦਲੀਲਾਂ ਸੋਚਣ ਲੱਗ ਪਿਆ ਕਿ ਮੈਂ ਇਸ ਛੱਪੜੀ ਵਿੱਚ ਗੋਤਾ ਲਾ ਕੇ ਕਿਵੇਂ ਠੀਕ ਹੋ ਸਕਦਾ ਹਾਂ, ਮੈਂ ਕਿਤੇ ਇਸ ਵਿੱਚ ਡੁੱਬ ਹੀ ਨਾ ਜਾਵਾਂ। ਤਾਂ ਫਿਰ ਗੁਰੂ ਜੀ ਨੇ ਇੱਕ ਵਾਰ ਫਿਰ ਉਸ ਨੂੰ ਆਵਾਜ਼ ਦਿੱਤੀ ਕਿ ਇਸ ਸਮੇਂ ਪਤਾਲਪੁਰੀ ਤੋਂ 68 ਤੀਰਥਾਂ ਦਾ ਜਲ ਇਸ ਥਾਂ ਵਿੱਚ ਪ੍ਰਵੇਸ਼ ਕਰ ਰਿਹਾ ਹੈ। ਜਦੋਂ ਉਸ ਕੋਹੜੀ ਸਨਮੁਖ ਨੇ ਭਵਿੱਖਤ ਬਚਨ ਸੁਣੇ ਤਾਂ ਉਹ ਉੱਠ ਕੇ ਕੱਪੜਿਆਂ ਸਣੇ ਹੀ ਛੱਪੜੀ ਵਿੱਚ ਜਾ ਵੜਿਆ। ਛੱਪੜੀ ਵਿੱਚ ਜਾਣ ਤੋਂ ਬਾਅਦ ਉਸ ਨੂੰ ਇੰਜ ਲੱਗਾ ਜਿਵੇਂ ਕਦੇ ਉਸ ਨੂੰ ਸਰੀਰਕ ਰੋਗ ਹੋਇਆ ਹੀ ਨਾ ਹੋਵੇ। ਉਹ ਛੱਪੜੀ ਵਿੱਚੋਂ ਨਿਕਲ ਕੇ ਸਿੱਧਾ ਗੁਰੂ ਜੀ ਦੇ ਚਰਨੀਂ ਆ ਡਿੱਗਾ। ਜਦੋਂ ਪਿੰਡ ਵਾਸੀਆਂ ਨੂੰ ਇਸ ਕੌਤਕ ਦਾ ਪਤਾ ਲੱਗਿਆ ਤਾਂ ਉਹ ਵੀ ਗੁਰੂ ਜੀ ਦੇ ਦਰਸ਼ਨਾਂ ਲਈ ਉਸ ਜਗ੍ਹਾ ਪਹੁੰਚੇ। ਅੱਜ ਇਸ ਸਥਾਨ ਤੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਨੌਵੀਂ ਪਿੰਡ ਕਰਹਾਲੀ, ਜ਼ਿਲ੍ਹਾ ਪਟਿਆਲਾ ਸੁਸ਼ੋਭਿਤ ਹੈ। ਇਸ ਸਥਾਨ ਨੂੰ ਗੁਰੂ ਤੇਗ ਬਹਾਦਰ ਜੀ ਦੀ ਵੀ ਚਰਨ ਛੋਹ ਪ੍ਰਾਪਤ ਹੈ। ਅੱਜ ਵੀ ਜੋ ਸੱਚੇ ਮਨ ਨਾਲ ਇਸ ਸਥਾਨ ਤੇ ਜਾ ਕੇ ਮੱਥਾ ਟੇਕਦਾ ਹੈ, ਉਸ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਹੁੰਦੀਆਂ ਹਨ। ਜੇ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਬਾਕਸ ਵਿੱਚ ਸਤਨਾਮ ਵਾਹਿਗੁਰੂ ਵੀ ਜ਼ਰੂਰ ਲਿਖ ਦਿਓ ਤੇ ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ। ਸੋ ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਜਾਣਕਾਰੀ ਵਿੱਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।